ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਫੇਸਬੁੱਕ ਤੇ ਇੱਕ ਛੋਟੀ ਜਿਹੀ ਕਹਾਣੀ ਪੜ੍ਹੀ, ਬੜੀ ਕਮਾਲ ਦੀ ਸੀ। ਕਹਿੰਦੇ ਇੱਕ ਕਿਸਾਨ ਹੁੰਦਾ ਸੀ ਤੇ ਉਹ ਆਪਣੇ ਖੇਤਾਂ 'ਚ ਛੋਲੇ ਉਗਾਉਂਦਾ ਸੀ ਤੇ ਆਸੇ-ਪਾਸੇ ਦੇ ਜਿੰਨੇ ਵੀ ਬਾਂਦਰ ਸੀ ਉਹ ਆ ਕੇ ਛੋਲੇ ਖਾਂਦੇ ਹੁੰਦੇ ਸੀ। ਕਿਸਾਨ ਉਹਨਾਂ ਨੂੰ ਭਜਾਉਂਦਾ ਸੀਗਾ, ਪਰ ਉਹ ਛੋਲੇ ਖਾਣ ਆ ਜਾਂਦੇ ਹੁੰਦੇ ਸੀ, ਉਹ ਫਿਰ ਭਜਾਉਂਦਾ ਸੀ ਤੇ ਬੜੇ ਦੁਖੀ ਸੀ ਬਾਂਦਰ ਵੀ ਇਹ ਕਿਸਾਨ ਸਾਡਾ ਵਿਰੋਧ ਕਰਦਾ। ਪਰ ਇੱਕ ਦਿਨ ਕੀ ਹੋਇਆ ਵੀ ਉਹ ਕਿਸਾਨ ਮਰ ਗਿਆ। ਕਿਸਾਨ ਮਰਿਆ ਤੇ ਉਹਨਾਂ ਬਾਂਦਰਾਂ ਨੇ ਬੜਾ ਜਸ਼ਨ ਮਨਾਇਆ, ਬੜੀ ਖੁਸ਼ੀ ਮਨਾਈ ਵੀ ਸ਼ੁਕਰ ਆ ਉਹ ਬੰਦਾ ਮਰਿਆ ਜਿਹੜਾ ਸਾਡਾ ਵਿਰੋਧ ਕਰਦਾ ਸੀ। ਪਰ ਅਗਲੇ ਸਾਲ ਕਿਸੇ ਨੇ ਛੋਲੇ ਨਹੀਂ ਬੀਜੇ ਤੇ ਨੌਬਤ ਬਾਂਦਰਾਂ ਦੇ ਭੁੱਖੇ ਮਰਨ ਤੱਕ ਦੀ ਆ ਗਈ। ਤੇ ਫਿਰ ਉਹਨਾਂ ਨੂੰ ਜਾ ਕੇ ਸਮਝ ਆਈ, ਇਹ ਸੋਝੀ ਪਈ ਕਿ ਉਹ ਜਿਹੜਾ ਬੰਦਾ ਮਰਿਆ ਅਸਲ ਵਿੱਚ ਉਹ ਕਿਸਾਨ ਸੀ, ਉਹੀ ਛੋਲੇ ਬੀਜਦਾ ਸੀ। ਤੇ ਇਹ ਗੱਲ ਉਹਨਾਂ ਸਾਰੇ ਬਾਂਦਰਾਂ ਲਈ ਹੈ ਜਿਹੜੇ ਅੱਜ ਕਿਸਾਨਾਂ ਦਾ ਵਿਰੋਧ ਕਰ ਰਹੇ ਨੇ। ਕਿਸਾਨ ਮਰੂਗਾ, ਤੁਸੀਂ ਸਾਰਿਆਂ ਨੇ ਮਰਨਾ। ਇਹ ਗੱਲ ਤੁਸੀਂ ਆਪਣੇ ਪੱਲੇ ਬੰਨ੍ਹ ਲਓ। ਆਮ ਪਬਲਿਕ ਜਾ ਕੇ ਉਹਨਾਂ ਦਾ ਸਾਥ ਦਿਓ, ਨਹੀਂ ਤਾਂ ਮਰਨ ਤੱਕ ਦੀ ਨੌਬਤ ਆਏਗੀ, ਭੁੱਖੇ ਮਰਨ ਦੀ।
For latest updates, like and follow our Facebook page S M Z News and don't forget to subscribe our YouTube channel and press the bell icon.